ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਵੈਜੀਟੇਬਲ ਖਿਚੜੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਖਿਚੜੀ ਇੰਨੀ ਸਵਾਦ ਬਣਦੀ ਹੈ ਕਿ ਤੁਸੀਂ ਇਸ ਨੂੰ ਇੱਕ ਵਾਰ ਬਣਾਓਗੇ ਤਾਂ ਵਾਰ-ਵਾਰ ਬਣਾ ਕੇ ਖਾਓਗੇ। ਇਹ ਖਾਣ ਵਿੱਚ ਬਹੁਤ ਹੀ ਹੈਲਦੀ ਵੀ ਹੁੰਦੀ ਹੈ। ਇੱਧਰ ਖਿਚੜੀ ਬਣਾਉਣ ਲਈ ਮੈਂ ਇੱਕ ਕੌਲੀ ਚੌਲਾਂ ਦੀ ਲੈ ਲਈ ਸੀ। ਚੌਲ ਮੈਂ ਸਿੰਪਲ ਲਏ ਹਨ, ਇਹ ਟੋਟਾ ਚੌਲਾਂ ਦਾ ਹੈ। ਖਿਚੜੀ ਲਈ ਇਹ ਬੈਸਟ ਚੌਲ ਹੁੰਦੇ ਹਨ। ਹੁਣ ਇਸ ਵਿੱਚ ਮੈਂ ਅੱਧੀ ਕੌਲੀ ਪੀਲੀ ਮੂੰਗ ਦੀ ਦਾਲ ਪਾ ਦੇਵਾਂਗੀ। ਤੁਸੀਂ ਦਾਲ ਅਤੇ ਚੌਲ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਮੈਂ ਅੱਧੀ ਕੌਲੀ ਇਸ ਵਿੱਚ ਪੀਲੀ ਮੂੰਗ ਦੀ ਦਾਲ ਪਾ ਦਿੱਤੀ ਅਤੇ ਅੱਧੀ ਕੌਲੀ ਮੈਂ ਲਾਲ ਮਸਰਾਂ ਦੀ ਦਾਲ ਪਾ ਦੇਵਾਂਗੀ। ਤੁਸੀਂ ਦਾਲ ਆਪਣੇ ਹਿਸਾਬ ਨਾਲ ਕੋਈ ਵੀ ਖਿਚੜੀ ਲਈ ਪਾ ਸਕਦੇ ਹੋ। ਮੈਂ ਮੂੰਗੀ ਮਸਰੀ ਦੀ ਦਾਲ ਲਈ ਹੈ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੀ। ਮੈਂ ਇਕੱਠਾ ਹੀ ਇਸ ਨੂੰ ਮਿਲਾਇਆ ਹੈ। ਹੁਣ ਮੈਂ ਇਸ ਨੂੰ ਤਿੰਨ ਚਾਰ ਵਾਰ ਸਾਫ਼ ਪਾਣੀ ਨਾਲ ਧੋ ਲਵਾਂਗੀ। ਇੱਧਰ ਮੈਂ ਕੁਝ ਸਬਜ਼ੀਆਂ ਲੈ ਲਈਆਂ ਸੀ। ਇੱਕ ਮੈਂ ਮੀਡੀਅਮ ਸਾਈਜ਼ ਦਾ ਪਿਆਜ਼ ਲੈ ਲਿਆ ਬਰੀਕ ਕੱਟ ਕੇ, ਇੱਕ ਲਾਲ ਟਮਾਟਰ ਨੂੰ ਬਰੀਕ ਕੱਟ ਲਿਆ, ਥੋੜ੍ਹੇ ਜਿਹੇ ਹਰੇ ਮਟਰ ਲੈ ਲਏ ਅਤੇ ਦੋ ਮੈਂ ਗਾਜਰਾਂ ਨੂੰ ਬਰੀਕ ਕੱਟ ਲਿਆ ਸੀ, ਦੋ ਮੈਂ ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਕੋਈ ਵੀ ਮਨਪਸੰਦ ਦੀ ਆਪਣੀ ਸਬਜ਼ੀ ਖਿਚੜੀ ਵਿੱਚ ਐਡ ਕਰ ਸਕਦੇ ਹੋ, ਉਸ ਨੂੰ ਹੋਰ ਵੀ ਹੈਲਦੀ ਬਣਾਉਣ ਲਈ। ਖਿਚੜੀ ਨੂੰ ਮੈਂ ਕੂਕਰ ਵਿੱਚ ਬਣਾਵਾਂਗੀ। ਇੱਧਰ ਮੈਂ ਗੈਸ 'ਤੇ ਕੂਕਰ ਰੱਖ ਲਿਆ ਸੀ। ਇਸ ਵਿੱਚ ਅੱਧਾ ਵੱਡਾ ਚਮਚ ਦੇਸੀ ਘਿਓ ਦਾ ਪਾਵਾਂਗੇ। ਖਿਚੜੀ ਦਾ ਟੇਸਟ ਦੇਸੀ ਘਿਓ ਵਿੱਚ ਹੀ ਵਧੀਆ ਆਉਂਦਾ ਹੈ। ਤੁਸੀਂ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ ਖਿਚੜੀ ਬਣਾਉਣ ਲਈ। ਹੁਣ ਮੈਂ ਘਿਓ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੀ। ਘਿਓ ਗਰਮ ਹੋ ਗਿਆ। ਹੁਣ ਇਸ ਵਿੱਚ ਮੈਂ ਇੱਕ ਚਮਚ ਜੀਰੇ ਦਾ ਪਾਵਾਂਗੀ ਅਤੇ ਇੱਕ ਚਮਚ ਇਸ ਵਿੱਚ ਮੈਂ ਰਾਈ ਦਾ ਪਾਵਾਂਗੀ। ਰਾਈ ਦਾ ਫਲੇਵਰ ਖਿਚੜੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਰਾਈ ਜ਼ਰੂਰ ਪਾਇਓ। ਜੇਕਰ ਤੁਹਾਨੂੰ ਖਿਚੜੀ ਵਿੱਚ ਅਦਰਕ ਲਸਣ ਦਾ ਟੇਸਟ ਵਧੀਆ ਲੱਗਦਾ ਹੈ, ਤੁਸੀਂ ਉਹ ਵੀ ਇਸ ਵਿੱਚ ਬਰੀਕ ਕੱਟ ਕੇ ਪਾ ਸਕਦੇ ਹੋ, ਪਰ ਮੈਂ ਅਦਰਕ ਲਸਣ ਸਕਿੱਪ ਕਰਿਆ ਹੈ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਭੁੰਨ ਲਿਆ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦੇਵਾਂਗੇ। ਗੈਸ ਦੀ ਫਲੇਮ ਨੂੰ ਮੈਂ ਮੀਡੀਅਮ ਕਰ ਦਿੱਤਾ। ਮੀਡੀਅਮ ਫਲੇਮ 'ਤੇ ਪਿਆਜ਼ਾਂ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਕਲਰ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ। ਹੁਣ ਮੈਨੂੰ ਪਿਆਜ਼ਾਂ ਨੂੰ ਭੁੰਨਦਿਆਂ ਨੂੰ 2-3 ਮਿੰਟ ਹੋ ਗਏ ਸੀ। ਪਿਆਜ਼ਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਸ ਵਿੱਚ ਮੈਂ ਦੋ ਬਰੀਕ ਕੱਟੀਆਂ ਹੋਈਆਂ ਮਿਰਚਾਂ ਐਡ ਕਰ ਦੇਵਾਂਗੀ। ਮਿਰਚ ਤੁਸੀਂ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਖਿਚੜੀ ਵਿੱਚ। ਖਿਚੜੀ ਵਿੱਚ ਥੋੜ੍ਹੀ ਜਿਹੀ ਘੱਟ ਹੀ ਮਿਰਚ ਵਧੀਆ ਲੱਗਦੀ ਹੈ, ਕਿਉਂਕਿ ਖਿਚੜੀ ਹੈਲਦੀ ਹੋਣ ਕਰਕੇ ਪੇਟ ਲਈ ਵੀ ਬਹੁਤ ਹੀ ਵਧੀਆ ਹੁੰਦੀ ਹੈ। ਹੁਣ ਮੈਂ ਚੰਗੀ ਤਰ੍ਹਾਂ ਮਿਰਚ ਨੂੰ 1-2 ਮਿੰਟ ਲਈ ਭੁੰਨ ਲਿਆ। ਹੁਣ ਇਸ ਵਿੱਚ ਮੈਂ ਕੱਟੀਆਂ ਹੋਈਆਂ ਸਬਜ਼ੀਆਂ ਪਾ ਦੇਵਾਂਗੀ। ਪਹਿਲਾਂ ਇਸ ਵਿੱਚ ਮੈਂ ਹਰੇ ਮਟਰ ਪਾਵਾਂਗੀ। ਮਟਰਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਨਾਲ ਹੀ ਇਸ ਵਿੱਚ ਮੈਂ ਗਾਜਰ ਪਾ ਦੇਵਾਂਗੀ। ਗਾਜਰ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਗਾਜਰ ਅਤੇ ਹਰੇ ਮਟਰ ਨੂੰ ਹਾਈ ਫਲੇਮ 'ਤੇ 2-3 ਮਿੰਟ ਤੜਕੇ ਵਿੱਚ ਭੁੰਨ ਲਵਾਂਗੇ, ਤਾਂ ਜੋ ਇਹ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨੇ ਜਾਣ। ਮੈਂ 2-3 ਮਿੰਟ ਇਸ ਨੂੰ ਢੱਕ ਕੇ ਭੁੰਨ ਲਵਾਂਗੀ। ਹੁਣ ਮੈਂ ਗਾਜਰ ਅਤੇ ਹਰੇ ਮਟਰ ਨੂੰ ਢੱਕ ਕੇ 2-3 ਮਿੰਟ ਲਈ ਭੁੰਨ ਲਿਆ ਸੀ। ਹੁਣ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ।
ਇੱਧਰ ਆਪਣੇ ਮਟਰ ਵੀ ਥੋੜ੍ਹੇ ਜਿਹੇ ਸੋਫਟ ਹੋ ਗਏ ਅਤੇ ਗਾਜਰ ਵੀ। ਹੁਣ ਇਸ ਵਿੱਚ ਲਾਲ ਟਮਾਟਰ ਐਡ ਕਰ ਦੇਵਾਂਗੇ। ਮੈਂ ਇੱਕ ਲਾਲ ਟਮਾਟਰ ਲਿਆ ਸੀ, ਇਸ ਨੂੰ ਬਰੀਕ ਕੱਟ ਲਿਆ ਸੀ। ਹੁਣ ਚੰਗੀ ਤਰ੍ਹਾਂ ਇਸ ਨੂੰ ਵੀ ਤੜਕੇ ਵਿੱਚ ਮਿਲਾ ਦੇਵਾਂਗੇ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ 2 ਚਮਚ ਨਮਕ ਦੇ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਮੈਂ ਅੱਧਾ ਚਮਚ ਕਾਲੀ ਮਿਰਚ ਪਾਊਡਰ ਦਾ ਪਾਵਾਂਗੀ। ਇਸ ਦਾ ਫਲੇਵਰ ਖਿਚੜੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ ਕਾਲੀ ਮਿਰਚ ਦਾ। 1 ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਲਾ ਦੇਵਾਂਗੇ। ਮੈਂ ਇਸ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਏ ਕਿਉਂਕਿ ਖਿਚੜੀ ਵਿੱਚ ਫਿਰ ਮਸਾਲਿਆਂ ਦਾ ਹੀ ਸਵਾਦ ਆਉਂਦਾ ਹੈ। ਹੁਣ ਢੱਕ ਕੇ ਇਸ ਨੂੰ 2-3 ਮਿੰਟ ਲਈ ਮਸਾਲਿਆਂ ਨਾਲ ਪੱਕਣ ਦੇਵਾਂਗੇ ਸਬਜ਼ੀਆਂ ਨੂੰ। ਹੁਣ ਸਬਜ਼ੀਆਂ ਅਤੇ ਮਸਾਲਿਆਂ ਨੂੰ ਮੈਂ 2-3 ਮਿੰਟ ਮੀਡੀਅਮ ਫਲੇਮ 'ਤੇ ਪਕਾ ਲਿਆ ਸੀ। ਮਸਾਲੇ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ, ਤੜਕਾ ਵੀ ਆਪਣਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ। ਹੁਣ ਇਸ ਵਿੱਚ ਦਾਲ ਅਤੇ ਚੌਲ ਪਾ ਦੇਵਾਂਗੇ। ਇਸ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ, ਪਾਣੀ ਇਸ ਦਾ ਸਾਰਾ ਨਿਚੋੜ ਦਿੱਤਾ ਸੀ। ਮੈਂ ਇਸ ਨੂੰ ਬਿਲਕੁਲ ਵੀ ਭਿਉਂ ਕੇ ਨਹੀਂ ਰੱਖਿਆ। ਹੁਣ ਚੰਗੀ ਤਰ੍ਹਾਂ ਇਸ ਨੂੰ ਮਸਾਲਿਆਂ ਵਿੱਚ ਮਿਲਾ ਦੇਵਾਂਗੇ ਅਤੇ 2 ਮਿੰਟ ਲਈ ਇਸ ਨੂੰ ਇਸੇ ਤਰ੍ਹਾਂ ਮਸਾਲਿਆਂ ਨਾਲ ਪਕਾ ਲਵਾਂਗੇ। ਹੁਣ ਮਸਾਲਿਆਂ ਨਾਲ ਮੈਂ ਚੰਗੀ ਤਰ੍ਹਾਂ ਦਾਲ ਅਤੇ ਚੌਲਾਂ ਨੂੰ ਪਕਾ ਲਿਆ। ਹੁਣ ਇਸ ਵਿੱਚ ਪਾਣੀ ਪਾਵਾਂਗੇ। ਮੈਂ 2 ਕੌਲੀਆਂ ਦਾ ਮੇਜਰਮੈਂਟ ਲਿਆ ਸੀ, ਇੱਕ ਕੌਲੀ ਚੌਲਾਂ ਦੀ ਅਤੇ ਅੱਧੀ ਅੱਧੀ ਕੌਲੀ ਮੈਂ ਦਾਲ ਦੀ ਲਈ ਸੀ। ਹੁਣ ਇਸ ਵਿੱਚ ਮੈਂ ਉਸ ਦੇ ਹਿਸਾਬ ਨਾਲ ਤਿੱਗਣਾ ਪਾਣੀ ਪਾਵਾਂਗੀ। ਤਕਰੀਬਨ ਮੈਂ ਇਸ ਵਿੱਚ 6 ਕੌਲੀਆਂ ਭਰ ਕੇ ਪਾਣੀ ਪਾਵਾਂਗੀ। ਤੁਸੀਂ ਪਾਣੀ ਨੋਰਮਲ ਜਾਂ ਗਰਮ ਕਰਕੇ ਇਸ ਵਿੱਚ ਪਾ ਸਕਦੇ ਹੋ। ਤੁਸੀਂ ਜਿੰਨੀ ਖਿਚੜੀ ਬਣਾਉਣੀ ਹੈ ਉਸ ਦੇ ਹਿਸਾਬ ਨਾਲ ਮੇਜਰਮੈਂਟ ਕਰਕੇ ਇਸ ਵਿੱਚ ਪਾਣੀ ਪਾ ਸਕਦੇ ਹੋ। ਇਹ 2 ਕੌਲੀਆਂ ਲਈ ਮੇਜਰਮੈਂਟ ਪੂਰਾ ਹੈ। ਮੈਂ ਇਸ ਵਿੱਚ 6 ਕੌਲੀਆਂ ਭਰ ਕੇ ਨੋਰਮਲ ਪਾਣੀ ਪਾ ਰਹੀ ਹਾਂ। ਹੁਣ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਗੈਸ ਦੀ ਫਲੇਮ ਮੈਂ ਹਾਈ ਕਰ ਦਿੱਤੀ। ਹਾਈ ਫਲੇਮ 'ਤੇ ਇਸ ਨੂੰ ਢੱਕਣ ਬੰਦ ਕਰਕੇ ਕੁੱਕਰ ਦਾ ਇਸ ਨੂੰ ਇੱਕ ਵਿਸਲ ਲਵਾ ਲਵਾਂਗੇ। ਫਿਰ ਮੈਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦੇਵਾਂਗੇ। ਮੀਡੀਅਮ ਫਲੇਮ 'ਤੇ ਇਸ ਨੂੰ ਮੈਂ 5 ਮਿੰਟ ਪਕਾਵਾਂਗੀ। ਹੁਣ ਮੈਂ ਇਸ ਨੂੰ ਢੱਕ ਕੇ ਪਹਿਲਾਂ ਹਾਈ ਫਲੇਮ 'ਤੇ ਇੱਕ ਵਿਸਲ ਲਵਾ ਲਵਾਂਗੇ। ਹੁਣ ਹਾਈ ਫਲੇਮ 'ਤੇ ਮੈਂ ਇਸ ਨੂੰ ਇੱਕ ਵਿਸਲ ਲਵਾ ਲਈ ਸੀ। ਫਿਰ ਮੈਂ ਗੈਸ ਦੀ ਫਲੇਮ ਮੀਡੀਅਮ ਕਰ ਦਿੱਤੀ ਸੀ। ਮੀਡੀਅਮ ਫਲੇਮ 'ਤੇ ਮੈਂ ਚੰਗੀ ਤਰ੍ਹਾਂ ਇਸ ਨੂੰ ਇੱਕ ਵਿਸਲ ਹੋਰ ਲਵਾ ਲਈ ਸੀ। ਹੁਣ ਸਾਰਾ ਪ੍ਰੈਸ਼ਰ ਮੈਂ ਕੁੱਕਰ ਦਾ ਕੱਢ ਦਿੱਤਾ। ਖਿਚੜੀ ਆਪਣੀ ਚੰਗੀ ਤਰ੍ਹਾਂ ਪੱਕ ਗਈ, ਸਬਜ਼ੀਆਂ ਵੀ ਇਸ ਵਿੱਚ ਚੰਗੀ ਤਰ੍ਹਾਂ ਪੱਕ ਗਈਆਂ ਹਨ। ਇਹ ਥੋੜ੍ਹੀ ਜਿਹੀ ਮੈਨੂੰ ਥਿੱਕ ਲੱਗਦੀ ਹੈ। ਹੁਣ ਇਸ ਵਿੱਚ ਮੈਂ ਨਾਲ ਹੀ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਜੇਕਰ ਤੁਹਾਨੂੰ ਖਿਚੜੀ ਜ਼ਿਆਦਾ ਥਿੱਕ ਲੱਗਦੀ ਹੈ, ਤੁਸੀਂ ਇਸ ਵਿੱਚ ਗਰਮ ਕਰਕੇ ਪਾਣੀ ਪਾ ਸਕਦੇ ਹੋ। ਮੈਂ ਇਸ ਵਿੱਚ ਗਰਮ ਕਰਕੇ ਇੱਕ ਗਲਾਸ ਪਾਣੀ ਦਾ ਪਾਵਾਂਗੀ। ਪਹਿਲਾਂ ਮੈਂ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਧਨੀਆ ਪਾ ਕੇ ਚੰਗੀ ਤਰ੍ਹਾਂ ਧਨੀਆ ਨੂੰ ਇਸ ਵਿੱਚ ਮਿਲਾ ਦੇਵਾਂਗੇ। ਹੁਣ ਇਸ ਵਿੱਚ ਗਰਮ ਕਰਕੇ ਇੱਕ ਗਲਾਸ ਪਾਣੀ ਦਾ ਪਾਵਾਂਗੇ। ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। 5 ਮਿੰਟ ਇਸ ਨੂੰ ਮੈਂ ਢੱਕ ਕੇ ਪਕਾਵਾਂਗੀ ਤਾਂ ਜੋ ਪਾਣੀ ਇਸ ਵਿੱਚ ਚੰਗੀ ਤਰ੍ਹਾਂ ਪੱਕ ਜਾਵੇ।
ਖਿਚੜੀ ਤੁਹਾਨੂੰ ਗਾੜ੍ਹੀ ਪਤਲੀ ਜਿਸ ਤਰ੍ਹਾਂ ਦੀ ਖਾਣੀ ਪਸੰਦ ਆ, ਤੁਸੀਂ ਉਸ ਦੇ ਹਿਸਾਬ ਨਾਲ ਇਸ ਨੂੰ ਰੱਖ ਸਕਦੇ ਹੋ। ਹੁਣ ਮੈਂ ਪਾਣੀ ਪਾ ਕੇ ਇਸ ਨੂੰ ਢੱਕ ਕੇ ਲੋ ਤੋਂ ਮੀਡੀਅਮ ਫਲੇਮ 'ਤੇ ਪਕਾ ਲਵਾਂਗੀ, ਤਾਂ ਜੋ ਪਾਣੀ ਇਸ ਵਿੱਚ ਚੰਗੀ ਤਰ੍ਹਾਂ ਖਿਚੜੀ ਵਿੱਚ ਰਚ ਜਾਵੇ। ਹੁਣ ਇਸ ਨੂੰ ਮੈਂ ਢੱਕ ਕੇ ਪਕਾ ਲਵਾਂਗੀ। ਹੁਣ ਖਿਚੜੀ ਨੂੰ ਪੱਕਦੀ ਨੂੰ ਤਕਰੀਬਨ 5 ਮਿੰਟ ਹੋ ਗਏ ਸੀ। ਇਸ ਨੂੰ ਮੈਂ ਮੀਡੀਅਮ ਫਲੇਮ 'ਤੇ ਪਕਾ ਲਿਆ ਸੀ। ਹੁਣ ਢੱਕਣ ਚੱਕ ਕੇ ਖਿਚੜੀ ਨੂੰ ਚੈੱਕ ਕਰ ਲਵਾਂਗੇ। ਖਿਚੜੀ ਵੀ ਆਪਣੀ ਚੰਗੀ ਤਰ੍ਹਾਂ ਰਿੱਝਣ ਲੱਗ ਗਈ। ਇਸ ਦੀ ਥਿਕਨੈਸ ਹੁਣ ਮੈਨੂੰ ਪਹਿਲਾਂ ਨਾਲੋਂ ਠੀਕ ਲੱਗ ਰਹੀ ਹੈ। ਤੁਸੀਂ ਜੇ ਇਸ ਨੂੰ ਲਸਣ ਅਦਰਕ ਦਾ ਤੜਕਾ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋ, ਪਰ ਮੈਂ ਇਸ ਨੂੰ ਸਿੰਪਲ ਹੀ ਸਰਵ ਕਰਾਵਾਂਗੀ। ਹੁਣ ਮੈਂ ਖਿਚੜੀ ਨੂੰ ਸਰਵ ਕਰ ਲਿਆ। ਹੁਣ ਮੈਂ ਇਸ ਉੱਪਰ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਇਸ ਉੱਪਰ ਇੱਕ ਚਮਚ ਦੇਸੀ ਘਿਓ ਦਾ ਪਾ ਕੇ ਇਸ ਨੂੰ ਸਰਵ ਕਰ ਲਵਾਂਗੇ। ਇਸ ਤਰ੍ਹਾਂ ਦੇਸੀ ਘਿਓ ਪਾਉਣ ਨਾਲ ਖਿਚੜੀ ਆਪਣੀ ਬਹੁਤ ਹੀ ਵਧੀਆ ਲੱਗਦੀ ਹੈ ਖਾਣ ਵਿੱਚ। ਖਿਚੜੀ ਬਣ ਕੇ ਆਪਣੀ ਤਿਆਰ ਹੈ। ਖਿਚੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ, ਹੈਲਦੀ ਜਿਹੀ ਖਿਚੜੀ। ਜੇਕਰ ਤੁਹਾਨੂੰ ਮੇਰੀ ਖਿਚੜੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।